ਵੇਖੋ ਜੀ, ਵੇਖੋ ਕਿੱਦਾਂ
ਸਰਦਾਰ ਗਾਤਰੇ ਪਾ ਕੇ ਨਿਸ਼ਾਨ ਸਾਹਿਬ ਪੁੱਟਣ ਦੇ ਵੇਖੋ। ਅੱਜ ਦਾ ਪੰਜਾਬ ਵੇਖੋ ਜੀ।
ਵੇਖੋ ਜੀ।
ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਜਿੰਦਰ ਸਿੰਘ ਜੀ, ਜੋ ਸੇਵਾਦਾਰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮੁਖੀ ਸਿੰਘ ਸਾਹਿਬ ਜਥੇਦਾਰ ਜੀ ਦਾ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ।
ਬਾਬਾ ਜੀ, ਜੇ- ਜੋ ਇਹ ਘਟਨਾ ਹੋਈ, ਕੀ ਹੋਈ ਹੈ? ਵੀਡੀਓ ਵਾਇਰਲ ਹੋਈ ਹੈ, ਕੀ ਮਸਲਾ ਹੋਇਆ ਸਰ?
ਇਹ ਜੀ ਸਾਰੇ ਹੀ ਸੋਸ਼ਲ ਮੀਡੀਆ ਦੇ ਉੱਤੇ ਸਾਰੇ ਹੀ ਪੰਜਾਬ ਦੇ, ਯਾਨੀ ਕਿ ਪੂਰੇ ਭਾਰਤ ਨੇ ਸਾਰਿਆਂ ਨੂੰ ਪਤਾ ਲੱਗ ਚੁੱਕਾ ਕਿ ਇੱਥੇ ਜਿਹੜੀ ਇਹ ਨਿਸ਼ਾਨ ਸਾਹਿਬ ਜਿਹੜਾ ਲੱਗਾ ਹੋਇਆ ਸੀਗਾ ਤਿੰਨ ਮਹੀਨਿਆਂ ਤੋਂ, ਤੇ ਉਹ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਹੋਈ ਹੈ ਜੀ।
ਹੂੰ ਕੌਣ ਸੀ ਬੰਦੇ ਢਾਹ ਢਾਣ ਵਾਲੇ ਤੇ ਇਹ ਜਗ੍ਹਾ ਕਿਹਦੀ ਹੈ?
ਹਾਂਜੀ। ਇਹ ਜਗ੍ਹਾ ਜੀ ਰਗ ਬੋਰਡ ਦੀ ਜਗ੍ਹਾ ਹੈ, ਜੋ ਕੋਈ ਸਰਕਾਰੀ ਜਗ੍ਹਾ ਹੈ, ਇਹ ਕਿਸੇ ਦੀ ਨਿੱਜੀ ਜਗ੍ਹਾ ਨਹੀਂ ਹੈ। ਇੱਥੇ ਕਿਉਂਕਿ ਪਹਿਲਾਂ ਤੋਂ ਜ਼ਿਮੀਂਦਾਰ ਪਰਿਵਾਰ ਜਿਹੜੇ ਸੀਗੇ, ਇੱਥੋਂ ਕੋਈ ਦੱਸਿਆ ਜਾ ਰਿਹਾ ਵਾ, ਆਪਾਂ ਪੁੱਛਿਆ ਤੇ ਵੀ ਤੀਹ ਤੋਂ ਪੈਂਤੀ ਕਿੱਲੇ ਜਿਹੜੇ ਆ ਇਹ ਜ਼ਮੀਂਦਾਰ ਵਾਹੁੰਦੇ ਸੀਗੇ। ਤੇ ਇੱਥੋਂ ਤਕਰੀਬਨ ਜਿਹੜਾ ਤੁਸੀਂ ਵੇਖਣਾ ਰਸਤੇ ਦੇ ਵਿੱਚ ਆਉਂਦਿਆਂ ਵੀ ਵੀ ਇਹ ਜਿਹੜਾ ਰਸਤਾ ਇਹ ਕਾਫੀ ਮਤਲਬ ਜਿਹੜਾ ਵਾ ਰਾਹ ਜਾਣ ਵਾਲਾ ਨਹੀਂਗਾ, ਤੇ ਜਿਹੜਾ ਰਸਤਾ ਇਹ ਜਾਣ ਵਾਲਾ ਨਹੀਂਗਾ, ਤੇ ਇੱਧਰ ਦੀ ਇਹਨਾਂ ਦਾ ਰਸਤਾ ਵੀ ਨਹੀਂ ਹੈਗਾ। ਤੇ ਇੱਕ ਇਹਨਾਂ ਨੂੰ ਕੋਲ ਤੁਹਾਨੂੰ ਪਤਾ ਵੀ ਦੂਰ ਹੋਣ ਕਰਕੇ ਗੁਰੂ ਘਰ ਨਹੀਂ ਸੀ ਜਾਇਆ ਜਾਂਦਾ, ਤੇ ਇਹਨਾਂ ਨੇ ਮਹਾਂਪੁਰਸ਼ਾਂ ਕੋਲ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ, ਸਾਡਾ ਗੁਰੂ ਘਰ ਜਿਹੜਾ ਵਾ ਲਾਗੇ ਬਣ ਜਾਊਗਾ, ਤੇ ਚਲੋ ਇੰਨਾ ਕੁ ਜਿਹੜੀ ਜਗ੍ਹਾ ਜਗ੍ਹਾ ਸਾਨੂੰ ਸਰਪੰਚ ਸਾਹਿਬ ਦੀ ਮੌਜੂਦਗੀ ਦੇ ਵਿੱਚ, ਸਰਪੰਚ ਸਾਹਿਬ ਪੰਚਾਇਤ ਸਾਰੀ ਨਾਲ ਆ, ਤੇ ਉਹਨਾਂ ਨੇ ਕਿਹਾ ਵੀ ਇੰਨੀ ਕੁ ਜਗ੍ਹਾ ਦੇ ਵਿੱਚ ਅਸੀਂ ਗੁਰੂ ਘਰ ਬਣਾ ਲੈਂਦੇ ਆ। ਉਹ ਇਹਨਾਂ ਨੇ ਗੁਰਮਤਾ ਕਰਕੇ ਬਾਬਿਆਂ ਨਾਲ ਤੇ ਇੱਥੇ ਨਿਸ਼ਾਨ ਸਾਹਿਬ ਲਾਇਆ, ਗੁਰੂ ਘਰ ਬਣਾਉਣ ਦੀਆਂ ਤਿਆਰੀਆਂ ਕਰ ਰਹੇ ਸੀ। ਤੇ ਇਹ ਕੁਝ ਜਿਹੜੇ ਜ਼ਿਮੀਂਦਾਰ ਆ, ਉਹਨਾਂ ਨੇ ਆਣ ਕੇ ਜਿਹੜਾ ਵਾ ਇੱਕ ਤੇ ਇੱਥੇ ਬੇਅਦਬੀ ਕੀਤੀ ਨਿਸ਼ਾਨ ਸਾਹਿਬ ਦੀ, ਆ ਤੁਸੀਂ ਵੇਖਿਆ ਹੋਣਾ ਵੀਡੀਓ ਦੇ ਵਿੱਚ ਵੀ। ਤੇ ਇਹਨੂੰ ਜਿਹੜਾ ਟਰੈਕਟਰ ਬੈਕ ਮਾਰ ਮਾਰ ਕੇ ਫਿਰ ਇੱਕ ਐਡੀ ਮੂਰਖਤਾਈ ਕਰਦੀ ਆ, ਇੱਕ ਤੇ ਨਿਸ਼ਾਨ ਸਾਹਿਬ ਤੋੜਨ ਦੇ ਗੁਰੂ ਘਰ ਦਾ, ਤੇ ਉਤੋਂ ਜਕਾਰੇ ਵੀ ਗੁਰੂ ਦੇ ਛੱਡ ਰਹੇ ਆ, ਤੇ ਭੈ ਗੁਰੂ ਦਾ ਮਾਸਾ ਨਹੀਂ ਜੀ ਇਹਨਾਂ ਨੂੰ।
ਹੁਣ ਕੀ ਕਾਰਵਾਈ ਕੀਤੀ ਪੁਲਿਸ ਨੇ?
ਹੁਣ ਜੀ ਪੁਲਿਸ ਕੋਲੋਂ ਅਸੀਂ ਰਿਪੋਰਟ ਦਰਖਾਸਤ ਦੇ ਆਏ, ਰਿਪੋਰਟ ਦੇ ਆਏ ਆ, ਪਰਚਾ ਕਰਵਾ ਕੇ ਆਏ ਆ, ਤੇ ਪਰ ਅਜੇ ਤੱਕ ਮੈਨੂੰ ਇਹ ਪਤਾ ਲੱਗਾ ਕਿ ਬੰਦੇ ਅਰੈਸਟ ਨਹੀਂ ਹੋਏ।
ਵਾਹਿਗੁਰੂ। ਮਸਲਾ ਕੀ ਸੀ ਤੇ ਕਿੱਥੋਂ ਦਾ ਮਸਲਾ ਸੀ?
ਇਹ ਜੀ ਵਡਾਲੀ ਪਿੰਡ ਦੇ ਇੱਕ ਏਰੀਆ, ਜਿਹੜੀ ਕਾਰਪੋਰੇਸ਼ਨ ਦੀ ਜਗ੍ਹਾ ਆ, ਉਹਦੇ ਵਿੱਚ ਸਾਡੇ ਇੱਕ ਕੰਪਲੇਨ ਆਈ ਆ ਕਿ ਕੁਝ ਲੋਕਾਂ ਵੱਲੋਂ ਜਿਹੜਾ ਨਿਸ਼ਾਨ ਸਾਹਿਬ ਸੀਗਾ ਉਹਨੂੰ ਢਾਇਆ ਗਿਆ। ਉਹਦੇ ਖਿਲਾਫ ਬਣਦੀ ਕਾਰਵਾਈ, ਜਿਹੜਾ ਪੁਰਾਣਾ ਦੋ ਸੌ ਪਚਾਨਵੇਂ ਦਾ ਸੀਗਾ ਧਾਰਾ, ਉਹਨੂੰ ਆਪਾਂ ਦੋ ਸੌ ਅਠਾਨਵੇਂ ਤੇ ਤਿੰਨ ਸੌ ਚੌਵੀ ਦੇ ਵਿੱਚ ਆਪਾਂ ਪਰਚਾ ਦਰਜ ਕਰਕੇ ਚਾਰ ਬੰਦਿਆਂ ਖਿਲਾਫ ਤੇ ਕੁਝ ਅਣਪਛ ਅਣਪਛਾਤੇ ਵਿਅਕਤੀ ਆ, ਉਹਨਾਂ ਖਿਲਾਫ ਆਪਾਂ ਪਰਚਾ ਦਰਜ ਕੀਤਾ ਜੀ।
ਇਹ ਢਾਇਆ ਕਿੰਨੇ ਸੀ ਨਿਸ਼ਾਨ ਸਾਹਿਬ? ਕੌਣ ਲੋਕ ਸੀ ਜਿਨ੍ਹਾਂ ਨੇ ਢਾਇਆ?
ਬਾਈ ਨੇਮ ਸਾਡੇ ਕੋਲ ਇਹਨਾਂ ਨੇ ਚਾਰ ਉੱਥੋਂ ਬੰਦੇ ਲਿਖਾਏ ਨੇ। ਉਹਨਾਂ ਵਿੱਚੋਂ ਇੱਕ ਹੈਗਾ ਆ ਜੀ ਭੋਲਾ ਸਿੰਘ ਆ, ਮਹਿੰਦਰ ਸਿੰਘ, ਭੁਪਿੰਦਰ ਅਤੇ ਧਰਮਿੰਦਰ ਸਿੰਘ। ਇਹ ਚਾਰ ਤੇ ਹੋਰ ਅਣਪਛਾਤੇ ਵਿਅਕਤੀ ਵੀ ਹੈਗੇ ਆ ਜਿਨ੍ਹਾਂ ਵੱਲੋਂ ਢਾਇਆ ਗਿਆ।
ਅੱਛਾ ਸਰ, ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਤਾਂ ਕਰਕੇ ਮਾਮਲਾ ਦਰਜ ਕੀਤਾ ਗਿਆ ਜਾਂ ਫਿਰ ਕਿਸੇ ਕੋਈ ਕੰਪਲੇਂਟੈਂਟ ਹੈ, ਕਾਰਪੋਰੇਸ਼ਨ ਦੀ ਜਗ੍ਹਾ ਉਹ ਕੰਪਲੇਂਟੈਂਟ ਹੈ?
ਇਹਦੀ ਕਾਰਪੋਰੇਸ਼ਨ ਵੱਲੋਂ ਕੋਈ ਕੰਪਲੇਂਟ ਨਹੀਂ ਸਾਡੇ ਕੋਲ। ਇਹ ਜਿਨ੍ਹਾਂ ਨੇ ਜਿਨ੍ਹਾਂ ਵੱਲੋਂ ਬਣਵਾਇਆ ਗਿਆ ਸੀਗਾ ਨਿਸ਼ਾਨ ਸਾਹਿਬ, ਉੱਥੇ ਇੱਕ ਬੰਦਾ ਇਹ ਵਿਅਕਤੀ ਰਹਿੰਦਾ, ਉਹਦੇ ਵੱਲੋਂ ਕੰਪਲੇਨ ਆਈ ਹੈ, ਉਹਦੇ ਬਿਹਾਫ ਤੇ ਆਪਾਂ ਪਰਚਾ ਦਰਜ
ਪਰ ਕਾਰਨ ਕੀ ਸੀ ਇਹ, ਕਿਉਂ ਇਹਨਾਂ ਨੇ ਨਿਸ਼ਾਨ ਸਾਹਿਬ ਬਣਾਇਆ? ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਸੀ?
ਵੀ ਉਹਨਾਂ ਦਾ ਕਾਰਪੋਰੇਸ਼ਨ ਦਾ ਮੈਟਰ ਹੈਗਾ, ਉਹ ਕਲੀਅਰ ਕਰ ਸਕਦੇ ਇਸ ਚੀਜ਼ ਦਾ।
ਇਹ ਕੌਣ ਸੀ ਬੰਦੇ, ਪਿੰਡ ਦੇ ਹੀ ਰਹਿਣ ਵਾਲੇ ਆ ਕਿ ਕੋਈ?
ਇਹ ਉੱਥੋਂ ਦੇ ਵਸਨੀਕ ਹੈਗੇ।